ਪਿਆਰ ਪ੍ਰੀਤ ਦਾ ਰੋਗ ਬੁਰਾ, ਜਿਹੜਾ ਰੋਜ਼ ਹੱਡਾਂ ਨੂੰ ਖਾਵੇ। ਉਹ ਵਾਰਿਸ ਸ਼ਾਹ ਮੀਆਂ ਮੌਤ ਆ ਜਾਵੇ, ਪਰ ਦਿਲ ਨਾ ਕਿਸੇ ਤੇ ਆਵੇ, ਹਾਏ ਦਿਲ ਨਾ ਕਿਸੇ ਤੇ ਆਵੇ। ਤੇ ਡਰ ਮੌਤ ਦਾ ਮੂਲ ਨਾ ਆਸ਼ਿਕਾਂ ਨੂੰ, ਨਾ ਕੁਝ ਆਪਣਾ ਸ਼ੌਕ ਤੇ ਸ਼ਾਨ ਮੀਆਂ। ਵਾਰਿਸ ਸ਼ਾਹ ਮੀਆਂ ਸਭ ਦੁਨੀਆ ਦਗੇ ਬਾਜ਼ਾਂ ਦੀ, ਰੱਖ ਰੱਬ ਦੀ ਤਰਫ ਧਿਆਨ ਮੀਆਂ, ਰੱਖ ਰੱਬ ਦੀ ਤਰਫ ਧਿਆਨ ਮੀਆਂ। ਤੇ ਪੀਰ ਮੇਰੇ ਦੀਆਂ ਸੋਹਣੀਆਂ ਯਾਦਾਂ, ਮੱਕੇ ਜਾ ਕੇ ਪੜ੍ਹੇ ਜਮਾਤਾਂ, ਮੈਂ ਮਿੰਨਤਾਂ ਦੇ ਨਾਲ ਮਨਾਵਾਂ, ਖੁਸ਼ ਕਰ ਲੈ ਆਪਣਾ ਜੀ, ਭੰਗ ਦੇ ਪਿਆਲੇ ਪੀ, ਓ ਮੇਰੇ ਬਾਬਾ ਭੰਗ ਦੇ ਪਿਆਲੇ ਪੀ। ਤੇ ਰਾਹ ਕਿੱਥੇ ਮੁੱਕਦੇ ਨੇ ਜ਼ਿੰਦਗੀ ਦੇ ਸਫ਼ਰ ਵਿੱਚ, ਮੰਜ਼ਲ ਤਾਂ ਉੱਥੇ ਹੁੰਦੀ ਜਿੱਥੇ ਖਵਾਇਸ਼ਾਂ ਰੁਕ ਜਾਣ। ਤੇ ਕੁੱਲੀ ਐਵੇਂ ਤਾਂ ਨਹੀਂ ਪਾਈ ਦਿਲਗੀਰ ਹੋ ਗਏ, ਜੇ ਤੂੰ ਰੱਬ ਆ ਤਾਂ ਅਸੀਂ ਵੀ ਫਕੀਰ ਹੋ ਗਏ। ਤੇ ਸੋਹਣੇ ਸੱਜਣ ਦੀ ਕਰਾਂ ਮੈਂ ਤਾਰੀਫ ਕਿਵੇਂ, ਮੇਰੇ ਬੋਲਾਂ ਵਿੱਚ ਇੰਨਾ ਜ਼ੋਰ ਨਹੀਂ, ਬਸ ਇੰਨਾ ਹੀ ਕਹਿ ਸਕਦਾ ਹਾਂ ਕਿ ਉਹਦੇ ਵਰਗਾ ਜਹਾਨ ਵਿੱਚ ਕੋਈ ਹੋਰ ਨਹੀਂ। ਲੱਖ ਚਿਹਰੇ ਦਿਸਦੇ ਨੇ ਭਾਵੇਂ ਦੁਨੀਆ ਵਿੱਚ, ਪਰ ਮੈਨੂੰ ਕਿਸੇ ਹੋਰ ਚਿਹਰੇ ਦੀ ਲੋੜ ਨਹੀਂ, ਹਾਏ ਮੇਰੇ ਯਾਰ ਵਰਗਾ ਕੋਈ ਹੋਰ ਨਹੀਂ। ਇਹ ਕਚਹਿਰੀ ਹੈ ਸੱਚਿਆਂ ਹਾਕਮਾਂ ਦੀ, ਇੱਥੇ ਮਨਜ਼ੂਰ ਨਾ ਝੂਠੀ ਦਲੀਲ ਹੋਵੇ। ਇੱਥੇ ਲੋੜ ਨਹੀਂ ਯਾਰੋ ਸਿਫਾਰਸ਼ਾਂ ਦੀ, ਭਾਵੇਂ ਰਾਜਾ ਹੋਵੇ ਜਾਂ ਫਕੀਰ ਹੋਵੇ। ਉਹ ਮੁਕੱਦਮਾ ਕਦੇ ਵੀ ਹਾਰਦਾ ਨਹੀਂ, ਮੇਰਾ ਦਾਤਾ ਆਪ ਜਿਸ ਦਾ ਵਕੀਲ ਹੋਵੇ, ਮੇਰਾ ਦਾਤਾ ਆਪ ਜਿਸ ਦਾ ਵਕੀਲ ਹੋਵੇ। ਬਹੁਤਾ ਨਹੀਂ ਬੋਲਦੇ ਰੱਬ ਦੇ ਆਸ਼ਿਕ ਜਿਹੜੇ, ਚੁੱਪ ਰਹਿ ਕੇ ਮਸਤ ਹੋ ਜਾਂਵਦੇ ਨੇ। ਨਿਕਲੀ ਗੱਲ ਨਾ ਮੁੜਦੀ ਜ਼ੁਬਾਨ ਵਿੱਚੋਂ, ਤਾਂ ਹੀ ਨਾਲ ਇਸ਼ਾਰਿਆਂ ਸਮਝਾਵਦੇ ਨੇ, ਤਾਈਓ ਨਾਲ ਇਸ਼ਾਰਿਆਂ ਸਮਝਾਵਦੇ ਨੇ। ਨਾ ਤਾਜਦਾਰਾਂ ਤੇ ਨਾ ਅਮੀਰਾਂ ਤੇ, ਦੀਵੇ ਬਲਦੇ ਸਦਾ ਗੁਰੂਆਂ ਪੀਰਾਂ ਫਕੀਰਾਂ ਦੇ। ਤੇ ਨਾਮ ਸਰਕਾਰ ਦਾ ਵਿਰਦ ਪਕਾ ਲੈ, ਰੱਖ ਨਾ ਰੋਜ਼ ਹਸ਼ਰ ਦਾ ਡਰ। ਜੇ ਤੂੰ ਲੱਗਣਾ ਏ ਪਾਰ, ਤਾਂ ਹਰ ਵੇਲੇ ਮੀਰਾ ਮੀਰਾ ਕਰ।
ਵੱਖਰੀ ਏ ਜ਼ਾਤ ਫਕੀਰਾਂ ਦੀ, ਵੱਖਰੀ ਏ ਔਕਾਤ ਫਕੀਰਾਂ ਦੀ। ਜੋ ਕਹਿ ਦੇਣ ਉਹ ਹੋ ਜਾਂਦਾ ਏ, ਵੱਖਰੀ ਏ ਗੱਲਬਾਤ ਫਕੀਰਾਂ ਦੀ। ਇਹ ਰੱਬ ਨੂੰ ਰੱਬ ਤੋਂ ਮੰਗਦੇ ਨੇ, ਵੱਖਰੀ ਗੱਲਬਾਤ ਫਕੀਰਾਂ ਦੀ। ਕਦੇ ਤੰਗ ਫਕਰ ਨੂੰ ਕਰੀਏ ਨਾ, ਵੱਖਰੀ ਏ ਮਾਤ ਫਕੀਰਾਂ ਦੀ। ਕਰ ਸਜਦਾ ਮਸਤ ਫਕੀਰਾਂ ਨੂੰ, ਦਰ ਦਰ ਭਟਕਣ ਦੀ ਲੋੜ ਨਹੀਂ। ਇੱਥੋਂ ਜੋ ਮੰਗਿਆ ਸੋ ਮਿਲ ਜਾਂਦਾ, ਇਹਨਾਂ ਮਸਤਾਂ ਦੇ ਘਰ ਥੋੜ ਨਹੀਂ। ਕਰ ਸਜਦਾ ਮਸਤ ਫਕੀਰਾਂ ਨੂੰ, ਦਰ ਦਰ ਭਟਕਣ ਦੀ ਲੋੜ ਨਹੀਂ, ਦਰ ਦਰ ਭਟਕਣ ਦੀ ਲੋੜ ਨਹੀਂ। ਜੈ ਜੈ ਮਸਤ ਫਕੀਰਾਂ ਦੀ। ਨਾ ਕਦੇ ਹਾਰਿਆ ਹੈ ਇਸ਼ਕ, ਨਾ ਦੁਨੀਆ ਥੱਕੀ ਹੈ। ਦੀਵਾ ਚੱਲ ਰਿਹਾ ਹੈ, ਹਵਾ ਚੱਲ ਰਹੀ ਹੈ, ਸਕੂਨ ਹੀ ਸਕੂਨ ਹੈ, ਖੁਸ਼ੀ ਹੀ ਖੁਸ਼ੀ ਹੈ। ਤੇਰਾ ਸਾਥ ਸਲਾਮਤ ਹੈ ਤਾਂ ਮੈਨੂੰ ਫਿਰ ਕੀ ਕਮੀ ਹੈ, ਓ ਮੇਰੇ ਮਾਲਕਾ, ਮੈਨੂੰ ਫਿਰ ਕੀ ਕਮੀ ਹੈ। ਤੇਰੀ ਰਜ਼ਾ ਨਾਲ ਰਾਤ ਦਿਨ ਚੱਲਦੇ ਨੇ ਮਾਲਕਾ, ਚੁੱਲ੍ਹੇ ਚਿਰਾਗ ਤੇ ਦੀਵੇ ਬਲਦੇ ਨੇ ਮਾਲਕਾ। ਨਾ ਘੱਟ ਨਾ ਵੱਧ, ਕੁਝ ਠੀਕ ਬਖਸ਼ ਦੇ, ਆਪਣੀ ਰਜ਼ਾ 'ਚ ਰਹਿਣ ਦੀ ਤੌਫੀਕ ਬਖਸ਼ ਦੇ, ਆਪਣੀ ਰਜ਼ਾ 'ਚ ਰਹਿਣ ਦੀ ਤੌਫੀਕ ਬਖਸ਼ ਦੇ। ਕੌਣ ਕਹਿੰਦਾ ਸੁਣਦਾ ਨਹੀਂ ਦਾਤਾ, ਦਾਤਾ ਭਰੋਸਾ ਰੱਖਦੇ ਨੇ, ਲਜਪਾਲਦੇ ਨੇ। ਇੱਥੇ ਅਮੀਰ ਗਰੀਬ ਫਕੀਰ ਸਾਰੇ ਮੰਨਤਾਂ ਮੰਗਦੇ ਦੀਵੇ ਬਾਲਦੇ ਨੇ, ਮੰਨਤਾਂ ਮੰਗਦੇ ਦੀਵੇ ਬਾਲਦੇ ਨੇ। ਤੂੰ ਦਿਸਦਾ ਜਿੱਧਰ ਵੀ ਦੇਖਾਂ, ਤੇਰੇ ਨਾਲ ਸਾਡਾ ਪਿਆਰ। ਸਭ ਦੀ ਤੂੰ ਝੋਲੀ ਭਰ ਦਿੰਦਾ, ਜਿਹੜਾ ਆਵੇ ਵਿੱਚ ਦਰਬਾਰ, ਜਿਹੜਾ ਆਵੇ ਵਿੱਚ ਦਰਬਾਰ। ਜਿੱਥੇ ਚਰਨ ਪਏ ਮੇਰੇ ਖਵਾਜ਼ਾ ਦੇ, ਲਗ ਭਾਗ ਗਏ ਉਹਨਾਂ ਰਾਹਾਂ ਨੂੰ। ਤੇ ਮੇਰੀ ਉਮੀਦ ਮੇਰਾ ਈਮਾਨ ਹੈ, ਮੇਰਾ ਸਾਈਂ ਮੇਰਾ ਲਜਪਾਲ ਹੈ। ਮੇਰੀਆਂ ਲਾਜਾਂ ਰੱਖਦਾ ਮੇਰਾ ਸਾਈਂ, ਸਭ ਦੇ ਦਿਲਾਂ ਵਿੱਚ ਰਹਿਮ ਤੇ ਸਭ ਤੇ ਠੰਡ ਵਰਸਾਈ ਮੇਰੇ ਸਾਈਂ। ਉਹ ਮੇਰੀ ਸੋਹਣੀ ਸਰਕਾਰ, ਸਭ ਤੇ ਠੰਡ ਵਰਸਾਈ ਮੇਰੇ ਸਾਈਂ। ਜਿਸ ਪਾਸੇ ਵੀ ਤੁਰ ਜਾਵਾਂ, ਸਰਕਾਰ ਨਜ਼ਰ ਰੱਖਦੇ ਨੇ। ਬੈਠੇ ਨੇ ਪੀਰ ਨਿਗਾਹੇ ਦੇ ਵਿੱਚ, ਦੋ ਜਹਾਨ ਦੀ ਖਬਰ ਰੱਖਦੇ ਨੇ, ਦੋ ਜਹਾਨ ਦੀ ਖਬਰ ਰੱਖਦੇ ਨੇ।
ਆਪਣੇ ਇਸ਼ਕ ਦੇ ਨਸ਼ੇ ਵਿੱਚ ਸਦਾ ਚੂਰ ਰੱਖੀਂ ਮੈਨੂੰ, ਇਸ ਦੁਨੀਆ ਤੋਂ ਸਦਾ ਦੂਰ ਰੱਖੀਂ ਮੈਨੂੰ, ਇਸ ਦੁਨੀਆ ਤੋਂ ਸਦਾ ਦੂਰ ਰੱਖੀਂ ਮੈਨੂੰ। ਉਮੀਦ ਕਰਦਾ ਦੋਸਤੋ, ਇਹ ਖੂਬਸੂਰਤ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸ਼ਾਂਤੀ ਮਿਲੀ ਹੋਵੇਗੀ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।